ਸਤਿ ਸ਼੍ਰੀ ਅਕਾਲ ਜੀ, ਦੋਆਬਾ ਮੀਡੀਆ ਹਾਊਸ ਤੇ ਤੁਹਾਡਾ ਸਵਾਗਤ ਹੈ। ਮੈਂ ਜਸਦੇਵ ਸਿੰਘ ਝੰਡ ਔਰ ਅਸੀਂ ਇਸ ਟਾਈਮ ਖੜੇ ਹਾਂ ਤਲਵੰਡੀ ਚੌਧਰੀਆਂ ਰੋਡ, ਸੁਲਤਾਨਪੁਰ ਲੋਧੀ ਤੋਂ ਮੁੰਡੀ ਮੋੜ ਵਾਲੀ ਜਿਹੜੀ ਸੜਕ ਆ, ਜਿਹਨੂੰ ਕਿ ਬਣੀ ਨੂੰ ਹਜੇ ਇੱਕ ਸਾਲ ਹੋਇਆ ਹੈ ਔਰ ਬਿਲਕੁਲ ਜਿਹੜੀ ਸੜਕ ਹੈ ਟੁੱਟਣੀ ਸ਼ੁਰੂ ਹੋ ਚੁੱਕੀ ਹੈ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਸੜਕ ਦਿਖਾਉਣ ਦੀ ਅ, ਦਿਖਾਈ ਜਾਵੇ ਕਿ ਕਿਸ ਤਰ੍ਹਾਂ ਅ, ਜਿਹੜੀ ਸੜਕ ਆ ਉਹ ਥੱਲੇ ਨੂੰ ਬੈ- ਬੈਠ ਰਹੀ ਹੈ ਔਰ ਹਾਲਤ ਜਿਹੜੀ ਇਹਦੀ ਪੂਰੀ ਖਸਤਾ ਹੋਈ ਜਾ ਰਹੀ ਹੈ ਦਿਨੋਂ ਦਿਨ। ਸੋ ਹਜੇ ਇੱਕ ਸਾਲ ਦੇ ਵਿੱਚ ਜਿਹੜੇ ਆ ਉਹ ਤੁਸੀਂ ਦੇਖ ਰਹੇ ਹੋ ਕਿ ਇਹ ਦੁਬਾਰਾ ਪੈਚ ਲਗਾਏ ਗਏ ਆ, ਪੈਚ ਵਰਕ ਜਿਹਨੂੰ ਕਹਿੰਦੇ ਨੇ ਉਹ ਕੀਤਾ ਹੋਇਆ ਹੈ ਔਰ ਬਿਲਕੁਲ ਅ, ਸੜਕ ਇੱਕ ਸਾਲ ਦੇ ਵਿੱਚ ਵਿੱਚ ਜਿਹੜੀ ਹੈ ਉਹ ਟੁੱਟਣੀ ਸ਼ੁਰੂ ਹੋ ਗਈ ਹੈ। ਔਰ ਬਿਲਕੁਲ ਅ, ਆਮ ਆਦਮੀ ਪਾਰਟੀ ਤੋਂ ਸਾਡੇ ਨਾਲ ਦਿਲਪ੍ਰੀਤ ਸਿੰਘ ਜੀ ਟੋਡਰਵਾਲ ਆਏ ਨੇ, ਸੋ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਔਰ ਸੜਕ ਦੇ ਬਾਰੇ ਅ, ਪੂਰੀ ਜਾਣਕਾਰੀ ਲਵਾਂਗੇ ਕਿ ਕੀ ਅ, ਠੇਕੇਦਾਰ ਦੇ ਵਿਰੁੱਧ ਕਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਔਰ ਬਿਲਕੁਲ ਰਿਫਲੈਕਟਰ ਜੇਕਰ ਦੇਖ ਲਈਏ ਤਾਂ ਰਿਫਲੈਕਟਰ ਵੀ ਕਾਫੀ ਟੁੱਟ ਚੁੱਕੇ ਨੇ ਔਰ ਆਪਾਂ ਬਿਲਕੁਲ ਪੂਰੀ ਸਾਰੀ ਗੱਲਬਾਤ ਕਰਾਂਗੇ ਦਿਲਪ੍ਰੀਤ ਸਿੰਘ ਜੀ ਦੇ ਨਾਲ। ਸਰ, ਜਿਹੜੀ ਸੜਕ ਹੈ ਸੁਲਤਾਨਪੁਰ ਲੋਧੀ ਤੋਂ ਮੁੰਡੀ ਮੋੜ ਤੱਕ ਜਿਹੜੀ ਸੜਕ ਜੇ ਬਣੀ ਨੂੰ ਅਜੇ ਲਗਭਗ ਇੱਕ ਸਾਲ ਹੀ ਹੋਇਆ ਹੈ ਔਰ ਇਹ ਟੁੱਟਣੀ ਜਿਹੜੀ ਸ਼ੁਰੂ ਹੋ ਗਈ ਹੈ, ਕਈਆਂ ਥਾਵਾਂ ਤੇ ਬੈਠ ਚੁੱਕੀ ਹੈ, ਕਈਆਂ ਥਾਵਾਂ ਤੇ ਜਿਹੜਾ ਪੈਚ ਵਰਕ ਦੁਬਾਰਾ ਕੀਤਾ ਗਿਆ ਹੈ। ਸੋ ਕੀ ਕਹਿਣਾ ਚਾਹੋਗੇ ਜੀ, ਇੱਕ ਸਾਲ ਦੇ ਵਿੱਚ ਜਿਹੜੀ ਸੜਕ ਜਿਹੜੀ ਟੁੱਟਣੀ ਸ਼ੁਰੂ ਹੋ ਗਈ ਹੈ?
ਅ ਦੇਖੋ ਜੀ ਝੰਡ ਸਾਹਿਬ, ਇਹ ਜਿਹੜੀ ਸੜਕ ਆ ਇਹਨੂੰ ਹਜੇ ਬਣੀ ਨੂੰ ਤਕਰੀਬਨ ਸਾਲ ਦੇ ਆਸ-ਪਾਸ ਦਾ ਟਾਈਮ ਹੋਇਆ, ਜਿੱਦਾਂ ਤੁਸੀਂ ਦੱਸਿਆ, ਪਰ ਇਹਦੇ ਵਿੱਚ ਤਰੇੜਾਂ ਪੈ ਚੁੱਕੀਆਂ ਆ।
ਜੀ ਜੀ ਜੀ।
ਕਿਤੇ ਤੁਸੀਂ ਦੇਖ ਸਕਦੇ ਹੋ ਧੱਕੇ ਨਾਲ ਜਿੱਥੇ ਬ੍ਰੇਕਾਂ ਵੱਧ ਵੱਜਦੀਆਂ ਗੱਡੀ ਦੀਆਂ, ਉੱਥੋਂ ਸੜਕ ਵੀ ਧ- ਧੱਸ ਕੇ ਅੱਗੇ ਚਲੀ ਗਈ ਹੈ, ਜੋ ਕਿ ਇੱਕ ਬਹੁਤ ਹੀ ਮੰਦਭਾਗੀ ਗੱਲ ਹੈ ਵੀ ਸਾਡੇ ਬਾਬੇ ਨਾਨਕ ਦੀ ਧਰਤੀ ਦੇ ਉੱਪਰ ਜਿਹੜੀ ਇਹ ਸੁਲਤਾਨਪੁਰ ਲੋਧੀ ਨੂੰ ਜਾਣ ਵਾਲੀ ਇਹ ਮੇਨ ਸੜਕ ਆ, ਜਿਹਦੇ ਵਿੱਚ ਇੰਨਾ ਮਾੜਾ ਮਟੀਰੀਅਲ ਤੇ ਇੰਨਾ ਘਟੀਆ ਕੰਮ ਜਿਹੜਾ ਕੀਤਾ ਗਿਆ।
ਜੀ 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 ਜੀ। ਜੀ ਜੀ।
ਇਹਦੇ ਵਿੱਚ ਇਨਕੁਆਇਰੀ ਚੱਲ ਰਹੀ ਹੈ ਵਿਜੀਲੈਂਸ ਦੁਆਰਾ ਪਲੱਸ ਡੀਸੀ ਸਾਹਿਬ ਕੋਲ ਕਪੂਰਥਲਾ ਕੋਲ ਇਹਨਾਂ ਦੀ ਇਨਕੁਆਇਰੀ ਚੱਲ ਰਹੀ ਹੈ ਤੇ ਉਹ ਜਲਦ ਤੋਂ ਜਲਦੀ ਟੀਮਾਂ ਰਾਹੀਂ ਜਿਹੜਾ ਫੈਸਲਾ ਆ, ਉਹ ਸਖਤ ਕਾਰਵਾਈ ਜਿਹੜੀ ਆ ਉਹਦੇ ਵਿੱਚ ਚਾਹੇ ਉਹ ਠੇਕੇਦਾਰ ਹੈ, ਚਾਹੇ ਕੋਈ ਸਰਕਾਰੀ ਅਹੁਦੇਦਾਰ ਮੌਜੂਦ ਹੈ, ਉਹ ਕੋਈ ਬਖਸ਼ਿਆ ਨਹੀਂ ਜਾਊਗਾ।
ਜੀ। ਜੀ। ਜੀ ਜੀ। ਔਰ ਅਸੀਂ ਦੇਖ ਰਹੇ ਸੀ ਕਿ ਰਿਫਲੈਕਟਰ ਵੀ ਜਿਹੜੇ ਆ ਉਹ ਵੀ ਕਿਤੇ ਕਿਤੇ ਲੱਗੇ ਹੋਏ ਨੇ ਔਰ ਰਿਫਲੈਕਟਰ ਵੀ ਬਹੁਤ ਘੱਟ ਲੱਗੇ ਹੋਏ ਨੇ ਜੀ।
ਅ ਨਹੀਂ ਜੀ, ਉਹ ਤੁਸੀਂ ਬੜੇ ਧਿਆਨ ਨਾਲ ਦੇਖੋਗੇ ਰਿਫਲੈਕਟਰ ਜਿਹੜੇ ਆ ਉਹ ਕਈ ਜਗ੍ਹਾ ਦੇ ਵਿੱਚ ਪੂਰੇ ਜਿਹੜੇ ਆ ਨਜ਼ਰ ਆ ਰਹੇ ਆ ਤੇ ਕਈ ਜਗ੍ਹਾ ਦੇ ਵਿੱਚ ਇੱਕ ਰਿਫਲੈਕਟਰ ਆ, ਉਸ ਤੋਂ ਅੱਗੇ ਜਿਹੜੇ ਆ ਪੱਚੀ ਪੱਚੀ ਤੀਹ ਤੀਹ ਰਿਫਲੈਕਟਰ ਜਿਹੜੇ ਆ ਉਹ ਤੋੜੇ ਪਏ ਆ।
ਜੀ। ਜੀ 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 ਜੀ। ਜੀ, ਲੱਗੇ ਪੂਰੇ ਆ ਜੀ?
ਬਿਲਕੁਲ ਉਹ ਪੂਰੇ ਲੱਗੇ ਆ, ਤੁਸੀਂ ਧਿਆਨ ਨਾਲ ਦੇਖੋਗੇ ਉਹ ਟੁੱਟੇ ਪਏ ਆ।
ਜੀ ਜੀ
ਇਹ ਕਿਸੇ ਸ਼ਰਾਰਤੀ ਅਨਸਰਾਂ ਦੁਆਰਾ, ਉਹ ਚਾਹੇ ਅ, ਆਪਾਂ ਕਹਿ ਸਕਦੇ ਹਾਂ ਦੂਸਰੀਆਂ ਪਾਰਟੀਆਂ ਦਾ ਇੱਕ ਸਿਆਸੀ ਸਟੰਟ ਵੀ ਹੋ ਸਕਦਾ ਆ ਵੀ ਉਹ ਕਿਸੇ ਦੁਆਰਾ ਵੀ ਇਹ ਕੰਮ ਕਰਵਾ ਰਹੇ ਆ।
ਜੀ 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 ਜੀ
ਇਹ ਇਹ ਸ਼ਰਾਰਤ ਹੈ, ਹੋਰ ਕੁਝ ਨਹੀਂ ਹੈ। ਰਿਫਲੈਕਟਰ ਪੂਰੇ ਲੱਗੇ ਹੋਏ ਆ, ਉਹ ਤੁਸੀਂ ਧਿਆਨ ਨਾਲ ਦੇਖ ਸਕਦੇ ਆ।
ਵੀ ਬੜੇ ਗੌਰ ਨਾਲ ਵੇਖੋਗੇ, ਤੁਹਾਨੂੰ ਨਜ਼ਰ ਆ ਸਕਦਾ ਸਾਰੀ ਗੱਲ।
ਜੀ ਜੀ ਔਰ ਬਿਲਕੁਲ ਅ, ਜਲਦੀ ਕਾਰਵਾਈ ਹੋਏਗੀ ਜੀ, ਅ, ਜ- ਚਾਹੇ ਉਹ ਠੇਕੇਦਾਰ ਹੈ, ਚਾਹੇ ਅ, ਜਿਹਨੇ ਵੀ ਇਹ ਸੜਕ ਬਣਾਈ ਹੈ, ਔਰ ਪੂਰੀ ਪ੍ਰੋਪਰ ਤੌਰ ਤੇ ਕਾਰਵਾਈ ਹੋਏਗੀ ਇਹਨਾਂ ਤੇ।
ਆ ਬਿਲਕੁਲ ਜੀ, ਇਹ ਇਤਿਹਾਸ ਗਵਾਹ ਆ, ਜਿੰਨੇ ਵੀ ਬਾਬੇ ਨਾਨਕ ਦੀ ਧਰਤੀ ਦਾ ਪੈਸਾ ਖਾਦਾ, ਉਹ ਕਦੇ ਬਖਸ਼ਿਆ ਨਹੀਂ ਗਿਆ।
ਜੀ ਜੀ ਜੀ।
ਚਾਹੇ ਉਹ ਜਿੱਡੇ ਵੱ- ਮਰਜ਼ੀ ਵੱਡੇ ਮਹਿਲ ਪਾ ਲਵੇ, ਜੋ ਮਰਜ਼ੀ ਕਰ ਕਰ ਲਵੇ, ਉਹਨਾਂ ਦਾ ਬੇੜਾ ਗਰਕ ਹੋਣਾ ਹੀ ਹੋਣਾ, ਉਹ ਤੈਅ ਆ।
ਜੀ। ਜੀ।
ਇਹ ਬਾਬੇ ਨਾਨਕ ਨੇ ਬਖਸ਼ਣਾ ਨਹੀਂਗਾ ਤੇ ਬਾਕੀ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਆ, ਉਹਦੇ ਵਿੱਚ ਤੇ ਕੋਈ ਉਦਾਂ ਬਖਸ਼ਿਆ ਨਹੀਂ ਜਾਣਾ ਤੇ ਨਾ ਹੀ ਆ ਸ਼ਰਾਰਤੀ ਅਨਸਰ ਬਖਸ਼ੇ ਜਾਣੇ ਆ।
ਜੀ ਜੀ
ਇਹ ਵੀ ਬਾਬੇ ਨਾਨਕ ਨੇ ਆਪ ਹੀ ਸਾਰਾ ਨਿਤਾਰਾ ਕਰ ਦੇਣਾ ਆ, ਸਾਰੇ ਤੁਹਾਡੇ ਸਾਹਮਣੇ ਆ ਜਾਣੇ ਆ। ਜਿਵੇਂ ਨਸ਼ਿਆਂ ਨੂੰ ਠੱਲ ਪਈ ਆ, ਉਸੇ ਪ੍ਰਕਾਰ ਹੀ ਸਾਰਾ ਕੰਮ ਇਹ ਵੀ ਜਿਹੜਾ ਆ ਉਹ ਠੀਕ ਕੀਤਾ ਜਾਊਗਾ ਤੇ ਰੋਡ ਜਿਹੜਾ ਆ ਉਹਦੇ ਵਿੱਚ ਜੋ ਵੀ ਕੁਤਾਹੀ ਕਿਸੇ ਦੁਆਰਾ ਹੋਈ ਹੈ, ਉਹ ਉਹਦੀ ਭਰਵਾ- ਭਰਪਾਈ ਕੀਤੀ ਜਾਊਗੀ ਤੇ ਕੋਈ ਬਖਸ਼ਿਆ ਨਹੀਂ ਜਾਊਗਾ।
ਜੀ ਜੀ ਜੀ। ਜੀ। ਔਰ ਬਿਲਕੁਲ ਅ, ਸੁਲਤਾਨਪੁਰ ਲੋਧੀ ਏਰੀਏ ਦੇ ਲੋਕ, ਇਲਾਕੇ ਦੇ ਲੋਕ ਜਿਹੜੀ ਇਹ ਪੂਰੀ ਆਸ ਰੱਖਣਗੇ ਜਿਹੜੀ ਸੜਕ ਹੈ ਦੁਬਾਰਾ ਬਿਲਕੁਲ ਇਸੇ ਤਰ੍ਹਾਂ ਅ, ਜਿੱਦਾਂ ਪਹਿਲਾਂ ਨਵੀਂ ਬਣੀ ਸੀ ਸੜਕ, ਉਸੇ ਤਰ੍ਹਾਂ ਅ, ਦੁਬਾਰਾ ਬਣੇਗੀ।
ਬਿਲਕੁਲ ਜੀ ਬਿਲਕੁਲ, ਜੋ ਵੀ ਮਟੀਰੀਅਲ ਖਾਦਾ ਗਿਆ ਜਾਂ ਜੋ ਵੀ ਸੜਕ ਦੇ ਵਿੱਚ ਕਮੀਆਂ ਆਈਆਂ, ਉਹ ਪੂਰੀਆਂ ਕਰਵਾਈਆਂ ਜਾਣਗੀਆਂ ਸਰਕਾਰ ਦੁਆਰਾ।
ਜੀ।
ਇਹਦੇ ਵਿੱਚ ਕੋਈ ਵੀ ਅ, ਕਿਸੇ ਤਰ੍ਹਾਂ ਦਾ ਵੀ ਪੱਖਪਾਤ ਜਾਂ ਲਿਹਾਜ਼ ਨਹੀਂ ਕੀਤਾ ਜਾਊਗਾ।
ਬਹੁਤ ਬਹੁਤ ਧੰਨਵਾਦ ਜੀ। ਸੋ ਬਿਲਕੁਲ ਜੀ, ਦਿਲਪ੍ਰੀਤ ਸਿੰਘ ਜੀ ਅ, ਸਾਡੇ ਨਾਲ ਗੱਲਬਾਤ ਕਰ ਰਹੇ ਸੀ। ਇੱਕ ਜਿਹੜੀ ਖਾਸ ਗੱਲ ਰਿਫਲੈਕਟਰਾਂ ਬਾਰੇ ਕੀਤੀ ਸੀ ਕਿ ਕਹਿੰਦੇ ਨੇ ਕਿ ਰਿਫਲੈਕਟਰ ਜਿਹੜੇ ਨੇ ਉਹ ਮੁੰਡੀ ਮੋੜ ਤੋਂ ਲੈ ਕੇ ਸੁਲਤਾਨਪੁਰ ਲੋਧੀ ਤੱਕ ਪੂਰੇ ਰਿਫਲੈਕਟਰ ਲੱਗੇ ਹੋਏ ਨੇ ਔਰ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੇ ਇਹ ਰਿਫਲੈਕਟਰ ਤੋੜੇ ਗਏ ਨੇ। ਔਰ ਬਿਲਕੁਲ ਜੇਕਰ ਅ, ਦੇਖਿਆ ਜਾਵੇ ਤਾਂ ਅ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾਉਣ ਦੀ ਬਿਲਕੁਲ ਕੋਸ਼ਿਸ਼ ਕਰੇ, ਅਸੀਂ ਲਾਗੇ ਜਾ ਕੇ ਵੀ ਦੇਖਣ ਦੀ ਕੋਸ਼ਿਸ਼ ਕਰਾਂਗੇ ਕਿ ਬਿਲਕੁਲ ਵਾਕਿਆ ਹੀ ਰਿਫਲੈਕਟਰ ਜਿਹੜੇ ਨੇ ਉਹ ਪ੍ਰੋਪਰ ਤੌਰ ਤੇ ਲੱਗੇ ਹੋਏ ਨੇ ਔਰ ਇਹ ਸ਼ਰਾਰਤੀ ਅਨਸਰਾਂ ਵੱਲੋਂ ਤੋੜੇ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਰਿਫਲੈਕਟਰ ਬਿਲਕੁਲ ਪ੍ਰੋਪਰ ਤੌਰ ਤੇ ਸਾਰੇ ਹੀ ਲੱਗੇ ਨੇ ਔਰ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੇ ਰਿਫਲੈਕਟਰ ਤੋੜੇ ਗਏ ਨੇ। ਸੋ ਬਿਲਕੁਲ ਅ, ਗੱਲਬਾਤ ਕਰ ਰਹੇ ਸੀ ਅ, ਦਿਲਪ੍ਰੀਤ ਸਿੰਘ ਜੀ ਟੋਡਰਵਾਲ ਅ, ਨਾਲ, ਜਿਨ੍ਹਾਂ ਨੇ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਕੈਮਰਾਮੈਨ ਸੰਦੀਪ ਚੰਦ ਦੇ ਨਾਲ ਜਸਦੇਵ ਸਿੰਘ ਚੰਦ, ਦੋਆਬਾ ਮੀਡੀਆ ਹਾਊਸ, ਸੁਲਤਾਨਪੁਰ ਲੋਧੀ।